ਹਾਂ, ਮੈਂ ਇੰਟਰਵਿਊ ਤੋਂ ਬਹੁਤ ਚੱਲਦਾ, ਇੱਕ ਜਿਹੜੀ ਗੱਲ ਹੈ, ਮੈਂ ਮੈਂ ਮੈਨੂੰ ਜ਼ਿਆਦਾ ਬੋਲਣਾ ਨਹੀਂ ਆਉਂਦਾ।
ਹੂੰ।
ਮੈਂ ਤੁਹਾਨੂੰ ਸੱਚੀ ਦੱਸਾਂ, ਜੇ ਮੈਨੂੰ ਕਹਦੇ ਕੋਈ ਸਟੇਜ 'ਤੇ ਖੜ੍ਹ ਕੇ ਵੀ ਫਲਾਣਾ ਬੈਠਾ ਵੀ ਉਹਨੂੰ ਮੈਂ ਜਾਣਦਾ ਨਹੀਂ, ਉਹਦੀ ਮੇਰੇ ਤੋਂ ਤਾਰੀਫ ਨਹੀਂ ਹੁੰਦੀ ਜਿਹਨੂੰ ਮੈਂ ਜਾਣਦਾ ਨਹੀਂ, ਚਾਹੇ ਕੋਈ ਮੰਤਰੀ ਹੋਵੇ, ਸ਼ੰਤਰੀ ਹੋਵੇ, ਕੋਈ ਮਰਜ਼ੀ ਹੋਵੇ।
ਹੂੰ। ਹੂੰ। ਹੂੰ।
ਸਿਆਸਤ 'ਚ ਨਹੀਂ ਵੜੇ, ਸਿਆਸਤ ਤੋਂ ਬਹੁਤ ਦੂਰ ਆ।
ਹੂੰ।
ਸਿਆਸਤ ਹੁਣ ਮੈਂ ਜੇ ਚਾਪਲੂਸ ਹੁੰਦੇ ਜਾਂ ਚਮਚੇ ਹੁੰਦੇ, ਹੁਣ ਨੂੰ ਪਤਾ ਨਹੀਂ ਕੀ ਕੀ- ਕੀ ਅਹੁਦਾ ਹੁੰਦਾ, MP ਜਾਂ MLA ਹੁੰਦੇ।
ਹੂੰ। ਹੂੰ। ਹੰਸਰਾਜ ਹੰਸ ਸਾਹਿਬ ਤੇ ਆਪਦਾ ਤਜਰਬਾ ਵੀ ਦੱਸ ਕੇ ਕਹਿੰਦੇ ਜੇ ਤੁਸੀਂ ਪੋਲਿਟਿਕਸ 'ਚ ਆ ਜਾਂਦੇ ਹੋ, ਵੰਡੇ ਜਾਂਦੇ ਹੋ, ਆਰਟਿਸਟ ਰਹਿੰਦੇ ਹੋ, ਸਾਰਿਆਂ ਦੇ ਰਹਿੰਦੇ ਹੋ।
ਆਰਟਿਸਟ ਤਾਂ ਸਭ ਦੇ ਨੇ। ਆਰਟਿਸਟ ਦਾ ਨਾ ਕੋਈ ਧਰਮ ਹੁੰਦਾ, ਨਾ ਕੋਈ ਜਾਤ ਹੁੰਦੀ ਹੈ। ਜਿਹੜਾ ਆਰਟਿਸਟ ਹੁੰਦਾ ਉਹ ਸਭ ਦਾ ਹੁੰਦਾ, ਉਹਦੇ ਵਾਸਤੇ ਕੋਈ ਧਰਮ ਨਹੀਂ ਹੁੰਦਾ।
ਜੀ। ਹੂੰ।
ਹੁਣ ਜਿਵੇਂ ਅਸੀਂ ਪਾਕਿਸਤਾਨ ਗਿਆ, ਪਾਕਿਸਤਾਨ ਦੇ ਵਿੱਚ ਆਪਣੇ ਨਾਲੋਂ ਵੱਧ ਪੰਜਾਬੀ ਨੇ।
ਜੀ। ਹੂੰ।
ਉਹ ਮੈਂ ਸਾਡੇ ਨਾਲ ਇੱਧਰ ਨੂੰ ਮੈਂ ਕਹਿੰਦਾ ਵੀ ਜੇ ਇੱਧਰ ਸੌ ਪਰਸੈਂਟ ਦੇਖਦੇ ਆ, ਉੱਧਰ ਪੰਜ ਸੌ ਪਰਸੈਂਟ ਦੇਖਦੇ ਆ ਸਾਡੀਆਂ ਫਿਲਮਾਂ।
ਜੀ। ਜੀ।
ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਬੱਚਾ ਬੱਚਾ ਹੈ ਨਹੀਂ ਜਿਹੜਾ ਸਾਡੀਆਂ ਫਿਲਮਾਂ ਨਾ ਦੇਖਦਾ ਹੋਵੇ।
ਹੂੰ।
ਉਹ ਉਲਟੀ ਸਾਨੂੰ ਇਹ ਕਹਿੰਦੇ ਨੇ, ਯਾਰ ਤੁਹਾਡੀਆਂ ਫਿਲਮਾਂ ਅਸੀਂ ਫੈਮਿਲੀ 'ਚ ਬਹਿ ਕੇ ਵੇਖਦੇ ਹਾਂ, ਪਰਿਵਾਰ 'ਚ।
ਤੁਸੀਂ ਤੇ ਪਾਕਿਸਤਾਨ ਲਹਿੰਦੇ ਪੰਜਾਬ ਵਿੱਚ ਬੜਾ ਇੰਜੋਏ ਕਰਦੇ ਹੋ, ਤੁਹਾਡੀਆਂ ਵੀਡੀਓ ਸੋਸ਼ਲ ਮੀਡੀਆ ਤੇ ਭਰਿਆ ਪਿਆ, ਬੜਾ ਹੱਸਦੇ ਖੇਡਦੇ ਹੋ, ਖੇਤਾਂ 'ਚ ਸੁੱਤੇ ਪਏ ਹੋ, ਵੱਟਾਂ ਤੇ ਬੈਠੇ ਹੋ, ਚੱਲਦੇ ਹੋ, ਉੱਥੇ ਬੜੇ ਚੰਗੇ ਪੱਤਰਕਾਰ ਵੀ ਆ, ਤੁਹਾਡਾ ਬੜਾ ਸੋਹਣਾ ਕਰਦੇ ਆ ਆਓ ਭਗਤ ਵੀ।
ਹੂੰ। ਹਾਂ। ਹਾਂਜੀ ਹਾਂਜੀ।
ਕਈ ਬੰਦੇ ਨਾ ਵੀਜ਼ੇ ਦੀ ਮੋਹਰ ਲੱਗਣ ਤੋਂ ਹੀ ਡਰਦੇ ਆ ਕਿ ਪਾਸਪੋਰਟ ਤੇ ਮੋਹਰ ਲੱਗ ਗਈ ਪਾਕਿਸਤਾਨ ਦੀ, ਨਾ ਕੈਨੇਡਾ ਜਾ ਸਕਦੇ ਨਾ ਅਮਰੀ- ਅਮਰੀਕਾ ਜਾ ਸਕਦੇ।
ਇਹ ਤਾਂ ਉਹੀ ਬਕਵਾਸ ਹੈ, ਉਹੀ ਮਾਰਦੇ ਨੇਗੇ ਉਹ। ਉਹ- ਉਹਨਾਂ ਦੇ ਬੰਦੇ ਕਿਹੜਾ ਕੈਨੇਡਾ ਨਹੀਂ ਜਾਂਦੇ, ਉਹ ਕਿਹੜਾ ਯੂਕੇ ਨਹੀਂ ਜਾਂ ਯੂਕੇ, ਅੱਧਾ ਯੂਕੇ ਬੈਠਾ ਹੈ, ਅੱਧਾ ਪਾਕਿਸਤਾਨ ਯੂਕੇ ਬੈਠਾ ਹੈ।
ਹੂੰ। ਹੂੰ। ਕੀ ਤੁਹਾਡੀ ਪਾਕਿਸਤਾਨ ਦੀ ਮੋਹਰ ਤੋਂ ਬਾਅਦ ਤੁਸੀਂ ਗਏ ਹੋ ਕਿਤੇ ਹੋਰ?
ਮੈਂ ਪੂ- ਮੈਂ ਪੂਰਾ ਵਰਲਡ ਘੁੰਮਿਆ। ਪਹਿਲੀ 'ਚ ਮੈਂ ਸਭ ਤੋਂ ਪਹਿਲੀ 'ਚ ਆਪਦੀ ਲਾਈਫ 'ਚ ਸਭ ਤੋਂ ਪਹਿਲੀ 'ਚ ਪਾਕਿਸਤਾਨ ਗਿਆ ਸੀ।
ਵਾਹ।
ਮੇਰੇ ਨਾਲ ਜਿੰਨੇ ਮੁੰਡੇ ਨੇ ਸਾਰੇ ਮੇਰੇ ਨਾਲ ਜਾਂਦੇ ਨੇ, ਉਹ ਵੀ ਪਾਕਿਸਤਾਨ ਗਏ ਸੀ।
ਜੀ। ਫਿਰ ਤੁਹਾਨੂੰ ਨਹੀਂ ਬਾਕੀ ਐਮਬੈਸੀਆਂ ਵਾਲੇ ਰੋਕ ਕੇ ਪੁੱਛਦੇ ਵੀ ਤੁਸੀਂ ਤੇ ਪਾਕਿਸਤਾਨ ਦੀ ਫੇਰੀ ਲਾਈ ਹੈ, ਇੱਧਰ ਕਿੱਧਰ ਤੁਰੇ ਫਿਰਦੇ?
ਨਹੀਂ ਨਹੀਂ, ਇਹ ਤਾਂ ਉਹੀ ਵਹਿਮ ਹੈ। ਆਪਣੇ ਆਪਣੇ ਇਹਨਾਂ ਲੋਕਾਂ ਨੇ ਬਦਨਾਮ ਕੀਤਾ ਹੋਇਆ, ਆਪਣੇ ਵਰਗੇ ਲੋਕ ਨੇ ਆਪਣੇ ਨੂੰ।
ਹੂੰ।
ਦੇਖੋ, ਉੱਥੇ ਜਿਹੜੀ ਜਨਤਾ ਹੈਗੀ, ਆਵਾਮ ਹੈ, ਉਹਨਾਂ ਕੋਲੇ ਪੈਸਾ ਹੈ।
ਹੂੰ।
ਲੀਡਰ ਲੀਡਰ ਕੰਗਾਲ ਨੇ, ਲੀਡਰਾਂ ਕੋਲੇ ਪੈਸਾ ਨਹੀਂ। ਆਪਣੇ ਉਲਟ ਹੈ, ਇੱਥੇ ਲੀਡਰਾਂ ਕੋਲੇ ਪੈਸਾ, ਆਪਣੇ ਜਨਤਾ ਕੋਲੇ ਪੈਸਾ ਨਹੀਂ।
ਅੱਛਾ।
ਉਹ ਲੋਕ ਤਾਂ ਦੋ ਦੋ ਤਿੰਨ ਤਿੰਨ ਗੱਡੀਆਂ ਸਾਨੂੰ ਦੇ ਕੇ, ਆਪਾਂ ਤਾਂ ਕਿਸੇ ਨੂੰ ਦਸ ਮਿੰਟ ਦਾ ਟਾਈਮ ਨਹੀਂ ਹੈਗਾ ਵੀ ਕਿਸੇ ਕੋਲੇ ਵੀ ਆਪਾਂ ਟਾਈਮ ਦੇ ਦਈਏ।
ਹੂੰ। ਜੀ।
ਉਹ ਲੋਕ ਕਹਿੰਦੇ ਵੀ ਹਫ਼ਤਾ ਸਾਡਾ ਤੁਹਾਡੇ ਵਾਸਤੇ ਹੀ ਹੈ।
ਹੂੰ।
ਹਫ਼ਤਾ ਹਫ਼ਤਾ ਆਪਦਾ ਕੰਮ ਛੱਡ ਦਿੰਦੇ ਨੇ ਵੀ ਤੁਸੀਂ ਸਾਡੇ ਆਏ ਹੋ।
ਹੂੰ।
ਮੈਨੂੰ ਲੱਗਦਾ ਵੀ ਜਿੱਥੇ ਅਸੀਂ ਜਾਂਦੇ, ਮੈਂ ਉੱਥੇ ਲੰਘਿਆ, ਸ਼ਾਹੀ ਕਿਲ੍ਹਾ ਦੇਖਣ ਗਿਆ, ਮੇਰਾ ਮੂੰਹ ਦੁਖਣ ਲੱਗ ਜਾਂਦਾ ਸੀ ਐਂ ਹੱਸ ਕੇ ਫੋਟੋ ਕਰਾਉਂਦੇ ਦਾ।
ਜੀ। ਹਾਂ।
ਇੰਨਾ ਜਾਣੀ ਕਿ ਵੀ ਲੋਕ ਪਿਆਰ ਕਰਦੇ ਨੇ। ਵਿੱਚ ਅਸੀਂ ਤੁਰ ਕੇ ਜਾਂਦੇ, ਕੋਈ ਪੈਸਾ ਨਹੀਂ ਲੱਗ ਲੱਗਿਆ।
ਹੂੰ।
ਪੈਸੇ ਵੀ ਉਹ ਕਹਿੰਦੇ ਨੇ ਸਰਦਾਰ ਜੀ ਸੋਤੋਂ ਨਹੀਂ ਲੈਣੇ। ਸਰਦਾਰਾਂ ਦੀ ਬਹੁਤ ਇੱਜ਼ਤ ਕਰਦੇ ਆ ਉਹ ਲੋਕ।
ਹੂੰ। ਤੁਸੀਂ ਇੱਕ ਨਾ ਜਿਹੜੀ ਐਨਰਜੀ ਦੇ ਨਾਲ ਸਕਰੀਨ ਦੇ ਉੱਤੇ ਆਉਂਦੇ ਹੋ, ਮੈਂ ਚਾਹੁੰਦਾ ਕਿ ਇਸ ਇੰਟਰਵਿਊ ਦੇ ਦੌਰਾਨ ਘੱਟੋ ਘੱਟ ਜਿਹੜਾ ਸਾਂਝ ਵਾਲੀ ਗੱਲ, ਹਾਸੇ ਵਾਲੀ ਗੱਲ, ਤੁਸੀਂ ਉਹ ਐਨਰਜੀ ਨਾਲ ਇੱਕ ਅੱਧੀ ਪੇਸ਼ ਘਰੇ ਜ਼ਰੂਰ ਕਰੋ, ਚਾਹੇ ਉਹ ਗੀਤ ਹੋਵੇ, ਚਾਹੇ ਸ਼ਬਦ ਹੋਵੇ, ਕਵਿਤਾ ਹੋਵੇ।
ਹੂੰ। ਜੀ ਚਲੋ, ਮੈਂ ਉੱਧਰ ਪਾਕਿਸਤਾਨ 'ਚ ਗਿਆ ਸੀਗਾ। ਜਦੋਂ ਪਾਕਿਸਤਾਨ 'ਚ ਮੈਨੂੰ ਕਹਿੰਦੇ ਵੀ ਕੁਛ ਸੁਣਾ ਵੀ, ਮੈਂ ਉੱਥੇ ਕਿਹਾ ਸੀ, ਗੱਲ ਸਿਆਸਤਦਾਨੋਂ ਸੁਣ ਲਓ, ਜਿੰਨੇ ਮਰਜ਼ੀ ਤਾਣੇ ਬੁਣ ਲਓ, ਜਿੱਥੇ ਬਾਬੇ ਜਨਮ ਲਿਆ ਸਾਡਾ ਸਿਜਦਾ ਉਸ ਸਥਾਨ ਨੂੰ, ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ। ਕਿਉਂਕਿ ਅਸੀਂ ਮੁਰਦਾਬਾਦ ਕਿਉਂ ਕਹੀਏ?
ਹੂੰ।
ਸਾਡੇ ਬਾਬੇ ਨਾਨਕ ਦਾ ਜਨਮ ਹੋਇਆ ਉੱਥੇ, ਹੈ ਨਾ।
ਹੂੰ। ਇਸ ਗੱਲ ਦੀ ਚਰਚਾ ਵੀ ਬੜੀ ਹੋਈ ਸੀ ਤੁਹਾਡੀ ਇਸ ਗੱਲ।
ਹਾਂ ਬਿਲਕੁਲ, ਉਹ ਇੱਕ ਫਿਲਮਾਂ ਦੇ ਵਿੱਚ ਮੁਰਦਾਬਾਦ ਜਿੰਦਾਬਾਦ, ਯਾਰ ਤੁਸੀਂ ਨਫ਼ਰਤ, ਤੁਸੀਂ ਆਏ ਹੋ, ਤੁਸੀਂ ਕਲਾਕਾਰ ਹੋ, ਤੁਸੀਂ ਨਫ਼ਰਤਾਂ ਥੋੜ੍ਹਾ ਫੈਲਾਓਗੇ, ਤੁਸੀਂ ਜੋੜੋਗੇ।
ਹੂੰ।
ਸਾਡਾ ਜਿਹੜਾ ਕਲਾਕਾਰ ਦਾ, ਹਰ ਕਲਾਕਾਰ ਦਾ ਧਰਮ ਹੈ ਜੋੜਨਾ, ਤੋੜਨਾ ਨਹੀਂ ਹੁੰਦਾ।
ਹੂੰ। ਹੂੰ।
ਹਾਂ
ਇੱਕ ਕਲਾਕਾਰ ਕਹਿੰਦੇ ਨਾ ਬੜਾ ਕੋਮਲ ਦਿਲ ਵਾਲਾ ਹੁੰਦਾ ਹੈ, ਜਦੋਂ ਉਹਨੂੰ ਕੋਈ ਕੁਰਸੀ ਮਿਲਦੀ ਹੈ ਉਦੋਂ ਉਹਦੇ ਹਾਵ ਭਾਵ ਬਦਲਦੇ ਦਿਖਾਈ ਦਿੰਦੇ ਹੈ। ਤੁਸੀਂ ਵੀ ਇੱਕ ਵਾਰੀ ਬੜੇ ਗੁੱਸੇ 'ਚ ਤੈਸ਼ 'ਚ ਆ ਗਏ ਸੀ ਮੁੱਖ ਮੰਤਰੀ ਸਾਹਿਬ ਨੂੰ, ਉਹ ਜਿਹੜੀ ਸਰਕਾਰ ਦੇ ਦੌਰਾਨ ਇੱਕ ਕਾਂਡ ਵਾਪਰਿਆ ਸੀ ਉਦੋਂ।
ਹਾਂ, ਦੇਖੋ ਕਲਾਕਾਰ ਸਮਾਜ ਦਾ ਇੰਨਾ ਹੁੰਦਾ ਕੀ ਗਲਤ ਹੋ ਰਿਹਾ, ਕੀ ਸਹੀ ਹੋ ਰਿਹਾ, ਉਹਦਾ ਦੱਸਣਾ ਫਰਜ਼ ਹੈ ਲੋਕਾਂ ਨੂੰ। ਲੋਕਾਂ ਨੇ ਸਾਨੂੰ ਚੁਣਿਆ, ਲੋਕਾਂ ਨੇ ਅਸੀਂ ਉਹਨਾਂ ਦੀ ਸਾਰਿਆਂ ਦੀ ਮਦਦ ਕਰੀ ਹੈ। ਜੋ ਗਲਤ ਹੋ ਰਿਹਾ ਉਹਨੂੰ ਅਸੀਂ ਗਲਤ ਕਹਾਂਗੇ, ਜੋ ਮਰਜ਼ੀ ਹੋ ਜਾਏ, ਬੁਰਾ ਕਹੋ ਭਲਾ ਕਹੋ, ਸੱਚ ਤਾਂ ਸੱਚ ਹੀ ਰਹਿਣਾ ਹੈ, ਸੱਚੇ ਨੇ ਸੱਚ ਕਹਿਣਾ ਹੈ।